ਬੇਬੇ।
ਹਾਂ ਭਾਈ।
ਅੱਜ ਫੇਰ ਕੋਈ ਨੌਕਰ ਵਾਲਾ ਗੀਤ ਸੁਣਾ ਦਿਓ।
ਨੌਕਰਾਂ ਵਾਲਾ ਗੀਤ ਸੁਣਾਵਾਂ ਭਾਈ?
ਹਾਂ।
12 ਸਾਲਾਂ ਮਗਰੋਂ ਆਇਆ ਸੀ ਭਾਈ ਨੌਕਰੀ ਤੋਂ।
ਫੌਜੀ ਹੈ।
ਫੌਜੀ। ਅੱਗੇ ਤਾਂ 12-12 ਸਾਲ ਨਹੀਂ ਤੇ ਮੁੜਦੇ ਹੁੰਦੇ।
ਅੱਛਾ।
ਹੈਂ, ਫੇਰ ਆਪਦੇ ਘਰ ਵਾਲੀ ਨੂੰ ਆ ਕੇ ਪੁੱਛਦਾ, 12 ਸਾਲਾਂ ਮਗਰੋਂ ਆਇਆ, ਵੀ ਰੰਗ ਤੇਰਾ ਕਾਲਾ ਪੀਲਾ ਕਾਹਤੋਂ ਹੋ ਗਿਆ?
ਸਵਾਲ ਜਵਾਬ ਕਰਦਾ ਹੈ।
ਜਵਾਬ ਸਵਾਲ ਕਰਦਾ।
ਹਾਂ।
ਉਹ ਫਿਰ ਘਰ ਵਾਲੀ ਦੱਸਦੀ ਹੈ ਵੀ ਤੇਰਾ ਛੋਟਾ ਵੀਰ ਚੰਡਾਲ, ਉਹਨੇ ਮੇਰਾ ਜੋਬਨ ਛਲ ਲਿਆ। ਉਹ ਕਹਿੰਦਾ ਫਿਰ ਵੀ ਮੇਰੇ ਪੰਜੇ ਦੇ ਦਿਓ ਕੱਪੜੇ, ਪੰਜੇ ਹਥਿਆਰ ਮੇਰੇ, ਛੋਟੇ ਵੀਰ ਨੂੰ ਵੱਢੀਏ ਬੈਰਾਗੀਏ ਹੋ ਰਹਿੰਦੇ ਆ। ਉਹ ਕਹਿੰਦੀ ਛੋਟਾ ਵੀਰ ਨਾ ਵੱਢਿਓ, ਹੈਂ, ਸਿੰਘਾ ਤੁਹਾਡੀ ਬਾਂਹ ਭੱਜ ਜੂ। ਵੱਢੀਏ ਘਰ ਦੀ ਨਾਰ, ਨਾਰਾਂ ਹੋਰ ਵਿਆਹ ਵੇ ਲਈਏ। ਆ ਜਵਾਬ ਸਵਾਲ ਦਿੰਦੀ ਆ, ਫਿਰ ਉਹ ਡਰ ਜਾਂਦੀ ਆ।
ਅੱਛਾ, ਪਹਿਲਾਂ ਤਾਂ ਸ਼ਿਕਾਇਤ ਲਾਉਂਦੀ ਹੈ।
ਪਹਿਲਾਂ ਸ਼ਿਕਾਇਤ ਲਾਉਂਦੀ ਆ।
ਭਰਾ ਦੀ, ਹੈਂ?
ਹਾਂ, ਭਰਾ ਦੀ। ਫਿਰ ਉਹ ਡਰ ਜਾਂਦੀ ਆ ਵੀ ਇਹ ਤਾਂ ਆਪਣੇ ਭਾਈ ਨੂੰ ਵੱਢ ਦੂ।
ਅੱਛਾ, ਇਹ ਗੀਤ ਸੁਣਾਉਂਗੇ?
ਹਾਂ।
ਚੱਲ ਸੁਣਾ ਦਿਓ ਫਿਰ ਬੀਬੀ।
ਅੱਛਾ ਭਾਈ। ਵਾਰੀ ਬਰਸੀ ਆਈਆ, ਕੀ ਆਏ ਉੱਥੇ ਅੰਬ ਤਲੇ, ਕੀ ਆਏ ਉੱਥੇ ਅੰਬ ਤਲੇ, ਮੇਰੀ ਭਾਬੋ ਦੇ ਮਨ ਚਾਊ ਵੀਰਾ ਵੇ ਤੂੰ ਆਊ ਘਰੇ। ਚੱਲ ਬੀਬੀ ਮੈਂ ਆਈ ਆ, ਭਾਬੋ ਜੀ ਨੂੰ ਖਬਰ ਕਰੋ, ਨਾਜੋ ਜੀ ਨੂੰ ਖਬਰ ਕਰੋ, ਲਾ ਲਾ ਦੇ ਹਾਰ ਸ਼ਿੰਗਾਰ ਮਹਿਲੀਂ ਦੀਵਾ ਬਾਲ ਕਰੋ। ਕਿੱਥੇ ਬੰਨਾਂ ਕੋਈੜੇ, ਕਿੱਥੇ ਹਥਿਆਰ ਮੇਰੇ, ਕਿੱਥੇ ਹਥਿਆਰ ਮੇਰੇ, ਕਿੱਥੇ ਉਤਰਾਂ ਆਪ, ਕਿੱਥੇ ਪਹਿਰੇਦਾਰ ਮੇਰੇ। ਮੈਂ ਤੈਨੂੰ ਦੱਸਦੀ ਨੌਕਰਾ, ਕੀਲੇ ਚਰਨੇ ਬੰਨ ਦੋ ਕੋਈੜਾ, ਕੀਲੇ ਹਥਿਆਰ ਸੋਡੇ, ਕੀਲੇ ਹਥਿਆਰ ਸੋਡੇ, ਮਹਿਲੀਂ ਉਤਰਾਂ ਆਪ ਡਿਉਢੀ ਪਹਿਰੇਦਾਰ ਸੋਡੇ।
ਮੈਂ ਤੈਨੂੰ ਪੁੱਛਦਾ ਗੋਰੀਏ, ਨੀ ਰੰਗ ਤੇਰਾ ਕਾਲਾ ਪੀਲਾ, ਨੀ ਰੰਗ ਤੇਰਾ ਕਾਲਾ ਪੀਲਾ, ਕਿਹਨੇ ਤੈਨੂੰ ਮੰਦਾ ਬੋਲਿਆ, ਕਿਹਨੇ ਜੋਬਨ ਸੜ ਨੀ ਲਿਆ। ਮੈਂ ਤੈਨੂੰ ਦੱਸਦੀ ਨੌਕਰਾ ਵੇ ਨਾ ਰੰਗ ਕਾਲਾ ਪੀਲਾ, ਵੇ ਨਾ ਰੰਗ ਕਾਲਾ ਪੀਲਾ, ਤੇਰਾ ਛੋਟਾ ਵੀਰ ਚੰਡਾਲ, ਉਹਨੇ ਜੋਬਨ ਸੜ ਵੇ ਲਿਆ। ਪੰਜੇ ਦੇ ਦੋ ਕੱਪੜੇ, ਪੰਜੇ ਹਥਿਆਰ ਮੇਰੇ, ਪੰਜੇ ਹਥਿਆਰ ਮੇਰੇ, ਛੋਟੇ ਵੀਰ ਨੂੰ ਵੱਢ ਵੈਰਾਗੀਏ ਹੋ ਰਹਿਣਿਆ। ਛੋਟਾ ਵੀਰ ਨਾ ਵੱਢੀਏ, ਸਿੰਘਾ ਸੋਢੀ ਬਾਂਹ ਭੱਜ ਜੂ, ਸਿੰਘਾ ਸੋਢੀ ਬਾਂਹ ਭੱਜ ਜੂ। ਵੱਡੀਏ ਘਰ ਦੀ ਨਾਰ ਨਾਰਾਂ ਹੋਰ ਵਿਆਹ ਵੇ ਲਈਏ। ਇੱਥੇ ਤੱਕ ਹੈ ਭਾਈ।
ਅੱਛਾ, ਇੱਥੇ ਤੱਕ ਹੈ। ਲਓ ਜੀ, ਬੇਬੇ ਜੀ ਨੇ ਆਪਾਂ ਨੂੰ ਸੁਣਾਇਆ ਜੀ ਗੀਤ। ਬੇਬੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਫੇਰ ਵੀ ਸਾਨੂੰ ਗੀਤ ਸੁਣਾ ਦਿੰਦੇ ਹੋ ਨਾ, ਤੇ ਤੁਹਾਡੇ ਬਹੁਤ ਸੋਹਣੇ ਗੀਤ ਹੁੰਦੇ ਨੇ। ਇਹ ਗੀਤ ਮੈਨੂੰ ਤਾਂ ਆਉਂਦਾ ਨਹੀਂ ਸੀ ਬੇਬੇ ਜੀ ਨਾਲ ਗਾਉਣਾ, ਤੇ ਬੇਬੇ ਜੀ ਨੇ ਇਕੱਲਿਆਂ ਨੇ ਗਾਇਆ। ਤੇ ਸਾਡੇ ਚੈਨਲ ਨੂੰ ਤੁਸੀਂ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਸਾਡੀ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਭੇਜਿਆ ਕਰੋ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਆਬਾਦ ਰਹੋ, ਸਦਾ ਖੁਸ਼ ਰਹੋ। ਨਵਾਂ ਸਾਲ ਖੁਸ਼ੀਆਂ ਭਰਿਆ ਆਵੇ ਤੁਹਾਡਾ। ਧੰਨਵਾਦ ਜੀ।